ਇਹ ਹੈਗਾ ਜੀ JD ਦਾ 5405। ਇਹ ਸਿੰਪਲ ਦੇ ਵਿੱਚ ਆ, ਕੋਈ 4x4 ਦੇ ਵਿੱਚ ਨਹੀਂ ਹੈਗਾ, ਸਿਰਫ ਟਾਇਰ ਪਾਏ ਹੋਏ ਨੇ, ਇਸ ਲਈ ਛੋਟੇ ਟਾਇਰ ਨੇ। 2020 ਮਾਡਲ ਟਰੈਕਟਰ ਆ, 2012 ਮਾਡਲ ਟਰੈਕਟਰ ਆ ਤੇ ਸਾਈਡ ਗੇਅਰ, ਟਾਇਰਾਂ ਦੀ ਕੰਡੀਸ਼ਨ ਹੈਗੀ 70% ਨੇ ਪਿਛਲੇ ਟਾਇਰ, ਮੂਹਰਲੇ ਟਾਇਰ ਹੈਗੇ ਨੇ ਲਗਭਗ 40-45%। 2014 ਮਾਡਲ, ਮੂਹਰਲੇ ਟਾਇਰ ਨਵੇਂ brand new, pressure steering, side gear, bumper, hook ਡਰਾ ਵਗੈਰਾ ਵਗੈਰਾ ਸਾਰਾ ਕੁਝ ਨਾਲ ਆ। ਸੋਨਾਲੀਕਾ 50 ਸਿਕੰਦਰ ਸੀਰੀਜ਼ DI, ਇਹ ਦੋ ਕੈਟਾਗਰੀ ਦੇ ਵਿੱਚ ਆਉਂਦੇ ਨੇ, ਇੱਕ ਆਉਂਦਾ 750 ਇਸੇ 100 ਦੇ ਵਿੱਚ, ਇੱਕ ਆਉਂਦਾ ਸਿੰਪਲ 50। ਇਹ ਤਿੰਨ ਸਿਲੰਡਰ ਆ ਜੀ। 2013 ਮਾਡਲ, ਟਾਇਰਾਂ ਦੀ ਕੰਡੀਸ਼ਨ ਓਵਰਆਲ ਬਹੁਤ ਵਧੀਆ ਘੈਂਟ ਪਈ ਹੈ। ਲਗਭਗ 85% ਟਾਇਰ ਟਰੈਕਟਰ ਦੇ ਪਿਛਲੇ ਖੜੇ ਨੇ, ਜਿਹੜੇ ਮੁਰਲੇ ਟਾਇਰ ਹੈਗੇ ਨੇ ਲਗਭਗ 60-65%। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਹੁਸੈਨਪੁਰੇ। ਪਹਿਲਾਂ ਵੀ ਆਪਾਂ ਭਰਾ ਉਹਨਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਲੱਖੇ ਬਾਈ ਉਹਨਾਂ ਦੀ ਤੇ ਪਰਮਿੰਦਰ ਬਾਈ ਉਹਨਾਂ ਦੀ, ਤੁਸੀਂ ਦੇਖ ਸਕਦੇ ਹੋ। ਅੱਜ ਜਿਹੜਾ ਬਾਈ ਆ ਉਰੇ ਹੈ ਨਹੀਂ, ਬਾਈ ਗਿਆ ਹੋਇਆ ਟਰੈਕਟਰ ਦੇਖਣ। ਆਪਣਾ ਉਰੇ ਬੰਦਾ ਹੈਗਾ, ਆਪਾਂ ਨੂੰ ਰੇਟ ਮਾਡਲ ਸਾਰੇ ਆਪਾਂ ਜਾਣਕਾਰੀ ਆਪਣੇ ਕੋਲ ਹੈਗੀ ਹੈ। ਇਹ ਜਿਹੀ ਆਪਾਂ ਜਿਹੜੀ ਅੱਜ ਦੀ ਵੀਡੀਓ ਆ ਉਹ ਆਪੇ ਬਣਾਵਾਂਗੇ ਤੇ ਕਰਦੇ ਆਪਾਂ ਸ਼ੁਰੂ। ਆ ਜਾਓ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਜੀ ਬਾਈ ਦਾ ਟਰੈਕਟਰ ਨਿਊ ਹਾਲੈਂਡ 3730, 2005 ਮਾਡਲ। ਦੇਖ ਸਕਦੇ ਹੋ ਟਰੈਕਟਰ, ਟਾਇਰ ਹੈਗੇ ਨੇ ਪਿਛਲੇ ਲਗਭਗ 40%, ਮੂਹਰਲੇ ਟਾਇਰ ਹੈਗੇ ਨੇ 70%। 2005 ਮਾਡਲ, 2,60,000 ਰੁਪਏ ਟਰੈਕਟਰ ਦੀ ਡਿਮਾਂਡ ਆ ਤੇ ਸਰਵਿਸ ਲੱਗੀ ਹੋਈ ਆ ਉੱਪਰ ਮੋਟੇ ਪਾਈਪ ਵਾਲੀ। ਬਾਕੀ ਥੋੜਾ ਟੌਪਲਿੰਕ ਹੈਗੀ ਇਹਦੇ ਨਾਲ, ਟੌਪਲਿੰਕ ਹੁੱਕ ਵਗੈਰਾ ਵਗੈਰਾ, ਅਸੈਸਰੀ ਸਾਰੀ ਮਿਲੂਗੀ, ਟੌਪਲਿੰਕ ਵਗੈਰਾ ਵਗੈਰਾ। ਤੇ ਇਹਤੋਂ ਬਾਅਦ ਆ ਗਿਆ 555 DI Arjan, 2012 model, 2012 model tractor ਆ ਤੇ ਸਾਈਡ ਗੇਅਰ, ਟਾਇਰਾਂ ਦੀ ਕੰਡੀਸ਼ਨ ਹੈਗੀ 70% ਨੇ ਪਿਛਲੇ ਟਾਇਰ, ਮੂਹਰਲੇ ਟਾਇਰ ਹੈਗੇ ਨੇ ਲਗਭਗ 40-45%। 3,65,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬੈਂਪਰ ਲੱਗਿਆ ਹੋਇਆ, ਡੈਕ ਲੱਗਿਆ ਹੋਇਆ, ਵਧੀਆ ਅਸੈਸਰੀ ਦੇ ਨਾਲ ਵੀ ਆਪਣੀ ਸਾਰੀ ਹੈਗੀ ਆ, ਮੌਜੂਦ ਆ। ਤੇ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 750, ਨਾਲ ਦੇ ਟਾਇਰ ਨੇ ਚਾਰੇ, side gear, power steering, 2017 model, ਡਿਮਾਂਡ ਥੋੜੀ 4.5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਇਹ ਵੀ ਚੰਗਾ ਵਧੀਆ ਟਰੈਕਟਰ ਆ, ਸਾਦਰੀ ਸੁਦਰੀ ਵਧੀਆ ਲੱਗੀ ਹੋਈ ਆ, ਅਸੈਸਰੀ ਸੁਸਰੀ ਨਾਲ ਸਾਰਾ ਕੁਛ ਹੈਗਾ ਏ। ਤੇ ਟਾਇਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਲਗਭਗ ਨਾਲ ਦੇ ਟਾਇਰ ਨੇ, ਅੱਧੇ ਕੁ ਟਾਇਰ ਹੈਗੇ ਨੇ, ਚਾਰੇ ਟਾਇਰ ਇੱਕ ਸਾਰ ਜੀ ਘਸੇ ਹੋਏ ਨੇ ਟਰੈਕਟਰ ਦੇ। ਤੇ ਅਗਲਾ ਟਰੈਕਟਰ ਆਪਾਂ ਲੈ ਕੇ ਤੁਹਾਡੇ ਵਾਸਤੇ 4x4 Sonalika 50 Sikandar series DI। ਇਹ ਦੋ ਕੈਟਾਗਰੀ ਦੇ ਵਿੱਚ ਆਉਂਦੇ ਨੇ, ਇੱਕ ਆਉਂਦਾ 750 ਇਸੇ 100 ਦੇ ਵਿੱਚ, ਇੱਕ ਆਉਂਦਾ ਸਿੰਪਲ 50। ਇਹ ਤਿੰਨ ਸਿਲੰਡਰ ਆ ਜੀ, ਜਿਹੜਾ 750 ਇਹ ਉਹ ਚਾਰ ਸਿਲੰਡਰ ਦੇ ਵਿੱਚ ਆਉਂਦਾ ਏ। ਇਹ 2019 ਮਾਡਲ ਆ, ਚੱਲਿਆ ਟਰੈਕਟਰ ਬਹੁਤ ਘੱਟ ਆ ਤੇ 4x4 ਆ। ਮੂਹਰਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਵੀ ਹੈਗੇ ਨੇ ਲਗਭਗ 80%। ਵਧੀਆ ਰੇਟ ਸਿਰ ਟਰੈਕਟਰ ਆ ਤੇ ਬਾਡੀ ਲਾਈਨ ਦਾ ਪੂਰਾ ਟਰੈਕਟਰ ਸਾਫ਼ ਆ। 5.25 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਤੁਹਾਨੂੰ ਇਹ ਕਿੰਨੇ ਮਾਡਲ ਟਰੈਕਟਰ?
ਇਹ ਹੈਗਾ 2002 ਮਾਡਲ ਜੀ।
2002 ਮਾਡਲ, ਫਾਰਮ ਟਰੈਕ 60, ਵਧੀਆ ਕੰਡੀਸ਼ਨ ਦਾ ਸਾਫ ਸੁਥਰਾ ਟਰੈਕਟਰ ਪਿਆ ਏ। ਤੇ ਮਰਗਾੜ ਮੂੜ ਇਧਰੋਂ ਗਲੇ ਗੁਲੇ ਵੀ ਨਹੀਂ ਹੈਗੇ, ਐਨ ਬਿਲਕੁਲ ਐਨ ਸਾਫ ਆਏ ਨੇ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਚੰਗੀ ਹੈ। ਇਹਦੇ ਜਿਹੜੇ ਟਾਇਰ ਨੇ ਲਗਭਗ ਪੂਰੇ ਹੀ ਕਹਿ ਸਕਦੇ ਹਾਂ, ਕਿਉਂਕਿ ਹਲੇ ਮਾਰ ਕੇ ਵੀ ਦਿਖ ਰਹੇ ਨੇ। ਆ ਦੇਖ ਸਕਦੇ 14 ਨਾਲ 28, ਲਗਭਗ 98% ਟਾਇਰ ਮੈਂ ਕਹਿ ਸਕਦਾ ਵੀ 2% ਮਾੜੇ ਮੋਟੇ ਘਸੇ ਪਏ ਹੋਣਗੇ। ਮੂਹਰਲੇ ਟਾਇਰ ਹੈਗੇ ਨੇ 70%। ਤੁਹਾਡੀ ਡਿਮਾਂਡ ਕਿੰਨੀ ਹੈ?
ਇਹ 2,30,000।
2,30,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਅਸੈਸਰੀ ਇਹਦੇ ਨਾਲ ਵੀ ਹੈਗੀ ਹੈ। ਤੇ ਆਜੋ ਆਪਾਂ ਅਗਲੇ ਕੋਲ ਟਰੈਕਟਰ ਕੋਲ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ। ਇਹ ਹੈਗਾ ਜੀ JD ਦਾ 5405। ਇਹ ਸਿੰਪਲ ਦੇ ਵਿੱਚ ਆ, ਕੋਈ 4x4 ਦੇ ਵਿੱਚ ਨਹੀਂ ਹੈਗਾ, ਸਿਰਫ ਟਾਇਰ ਪਾਏ ਹੋਏ ਨੇ, ਇਸ ਲਈ ਛੋਟੇ ਟਾਇਰ ਨੇ। 2020 ਮਾਡਲ ਟਰੈਕਟਰ ਆ, ਵਧੀਆ ਕੰਡੀਸ਼ਨ ਆ ਟਰੈਕਟਰ ਦੀ, ਸਾਫ ਸੁਥਰਾ ਬਿਲਕੁਲ ਐਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਪਿਆ ਏ ਨਵਿਆਂ ਵਰਗਾ। ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਉਹ ਲਗਭਗ 70 75, ਹਾਂ, 70 75% ਪਏ ਨੇ।
ਨਾਲ ਦੀ ਹੈ, ਇਹ ਦੁਬਾਰਾ।
ਮੂਹਰੇ ਟਾਇਰ ਹੈਗੇ ਨੇ, ਇਹ ਨਵੇਂ ਨੇ। ਇਹ ਵੈਸੇ ਹੀ ਬੰਦੇ ਨੇ 4x4 ਵਾਲੇ ਪਾਰਕ ਨੇ, ਕੋਈ ਸ਼ੌਕੀਨ ਹੁੰਦਾ ਕੋਈ ਬੰਦਾ। 7,80,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਬੰਪਰ ਉੱਪਰ ਵਧੀਆ ਲੱਗਿਆ ਹੋਇਆ ਏ, ਅਸੈਸਰੀ ਟੌਪ ਨਹੀਂ ਕਰਾ ਵਗੈਰਾ ਸੁਧਰੂ ਸਾਰੀ ਅਸੈਸਰੀ ਹੈਗੀ ਹੈ, ਟੌਪ ਮਾਡਲ ਦੇ ਵਿੱਚ ਆ। ਅਗਲਾ ਆਪਾਂ ਲਿਆਂਦਾ ਜੀ ਤੁਹਾਡੇ ਵਾਸਤੇ 855। ਆਪਣੇ ਵੀਰਾਂ ਕੋਲ ਜਿਹੜੇ ਸਵਰਾਜ ਦੇ ਫੈਨ ਨੇ ਤੇ ਉਧਰ ਆਪਣੇ ਪ੍ਰਵਿੰਦਰ ਬਾਈ ਨੂੰ ਕੋਲ ਵੀ ਟਰੈਕਟਰ ਖੜੇ ਨੇ, 55 4 555 ਖੜੇ ਨੇ ਇਹਨਾਂ ਕੋਲ। ਇਹ ਹੈਗਾ 13 ਮਾਡਲ, ਮੂਹਰਲੇ ਟਾਇਰ ਬ੍ਰਾਂਡ ਨਿਊ ਨੇ, ਪ੍ਰੈਸ਼ਰ ਸਟੀਅਰਿੰਗ ਆ। ਪਿਛਲੇ ਟਾਇਰ ਵੀ ਲਗਭਗ 80 85% ਪਏ ਨੇ। ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ, ਬੰਪਰ, ਟੌਪ ਲਿੰਕ ਐਰਾ ਵਗੈਰਾ ਸਭ ਦੀ ਫੁੱਲ ਅਸੈਸਰੀ ਨਾਲ ਆ। 2013 ਮਾਡਲ, 4.5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ।
ਕੁੱਲ ਮਿਲਾ ਕੇ ਟਰੈਕਟਰ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ ਓਵਰਆਲ। ਤੇ ਮਾਰਕੀਟ ਦੇ ਵੱਲੋਂ ਤਾਂ ਤੁਹਾਨੂੰ ਪਤਾ ਹੀ ਹੈ, ਇਹਦੇ ਪੂਰੇ ਜਿਹੜੇ ਝੰਡੇ ਰਹਿੰਦੇ ਨੇ ਹਰ ਟਾਈਮ। ਤੇ ਅਗਲਾ ਆ ਗਿਆ ਜੀ 750 ਸੋਨਾਲੀਕਾ। ਛੋਟੂ, ਕਿੰਨੇ ਮਾਡਲ ਟਰੈਕਟਰ ਆ?
ਇਹ 14 ਮਾਡਲ।
2014 ਮਾਡਲ, ਮੂਹਰਲੇ ਟਾਇਰ ਨਵੇਂ, brand new, pressure steering, side gear, bumper, hook ਡਰਾ ਵਗੈਰਾ ਵਗੈਰਾ ਸਾਰਾ ਕੁਝ ਨਾਲ ਆ। ਤੇ ਡਿਮਾਂਡ ਕਿੰਨੀ ਤੁਹਾਡੇ ਦੀ? 3.5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਆਜੋ, ਇੱਧਰ ਇੱਕ ਹੋਰ ਖੜਿਆ ਏ, ਤੁਹਾਨੂੰ ਆਪਾਂ ਦਿਖਾਉਣੇ ਆ 6060, 2013 model, 6060, power steering, double active jack ਲੱਗਿਆ ਹੋਇਆ ਹੈ, ਸੈਂਟਰ ਗੇਅਰ ਦੇ ਵਿੱਚ ਆ, ਵਧੀਆ ਕੰਡੀਸ਼ਨ ਆ। ਤੇ 2013 ਮਾਡਲ, 2013 ਮਾਡਲ, ਟਾਇਰਾਂ ਦੀ ਕੰਡੀਸ਼ਨ ਓਵਰਆਲ ਬਹੁਤ ਵਧੀਆ ਘੈਂਟ ਪਈ ਹੈ। ਲਗਭਗ 85% ਟਾਇਰ ਟਰੈਕਟਰ ਦੇ ਪਿਛਲੇ ਖੜੇ ਨੇ, ਜਿਹੜੇ ਮੁਰਲੇ ਟਾਇਰ ਹੈਗੇ ਨੇ ਲਗਭਗ 60-65%। ਡਿਮਾਂਡ ਕਿੰਨੀ ਹੈ ਇਹਦੀ?
3.5।
3.5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਹਾਂਜੀ ਵੀਰੋ, ਇਹ ਸੀ ਟਰੈਕਟਰ ਦੇ ਲੱਖੇ ਬਾਈ ਦੇ।
ਫੁੱਲ ਟੌਪ ਮਾਡਲ, ਡਿਸਟ੍ਰੀਬਿਊਟਰ ਡਬਲ ਹੈ।
ਫੁੱਲ ਟੌਪ ਮਾਡਲ ਕਹਿੰਦਾ, ਫੁੱਲ ਟੌਪ ਮਾਡਲ ਆ, ਡਿਸਟ੍ਰੀਬਿਊਟਰ ਐਰਾ ਵਗੈਰਾ ਸਭ ਕੁਝ ਲੱਗਿਆ ਹੋਇਆ ਏ। ਇਹਨੇ ਟਰੈਕਟਰ ਜਿਹੜੇ ਆਪਣੇ ਤੁਹਾਨੂੰ ਲੱਖੇ ਬਾਈ ਦੇ ਟਰੈਕਟਰ ਦਿਖਾਏ। ਬਾਕੀ ਬਾਈ ਅੱਜ ਹੈ ਨਹੀਂ ਤਾਂ ਉਰੇ, ਤਾਂ ਕਰਕੇ ਵੀਡੀਓ ਆਪਾਂ ਆਪ ਸ਼ੂਟ ਕਰ ਲਈ ਵੀ ਚਲੋ ਵੀਡੀਓ ਤੁਹਾਡੇ ਵਾਸਤੇ ਆਪਾਂ ਲੈ ਕੇ ਆਈਏ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਬਾਈ ਦਾ ਜਿਹੜਾ ਨੰਬਰ ਆ, ਉਹ ਉੱਪਰ ਚੱਲ ਰਿਹਾ ਏ, ਤੇ ਤੁਸੀਂ ਆਪਣਾ ਦੇਖ ਕੇ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਉੱਪਰ ਚੱਲ ਰਿਹਾ ਲਗਾਤਾਰ, ਦੇਖ ਕੇ ਕੰਟੈਕਟ ਕਰਕੇ ਆ ਕੇ ਆਪਣਾ। ਬਾਈ ਜਿਹੜਾ ਪਿੰਡ ਆ ਸਰਹੰਦ ਰੋਡ ਤੋਂ ਲਗਭਗ 2.5 ਕਿਲੋਮੀਟਰ ਪੈ ਜਾਂਦਾ ਏ, ਸਰਹੰਦ ਕਨੀਓ ਪੈ ਜਾਂਦਾ ਜੀ 5 ਕਿਲੋਮੀਟਰ। ਜੇ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Facebook page ਤੇ ਦੇਖ ਰਹੇ ਹੋ Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਜ਼ਰੂਰ ਕਰ ਲਿਓ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।